ਨੌ ਸੌ ਸਤਾਈ ਕਿੱਲੇ ਜੋ ਜ਼ਮੀਨ ਪਈ ਆ, ਤੇ ਨਾ ਤਾਂ ਇਹ ਸਰਕਾਰ ਦੀ ਜ਼ਮੀਨ ਆ, ਉਹ ਉਹ ਇੱਕ ਰਿਆਸਤ ਦੇ ਰਾਜੇ ਦੀ ਜ਼ਮੀਨ ਸੀ ਤੇ ਅਸੀਂ ਚਿਰਾਗ ਲਾਉਣ ਵਾਲੇ ਆ ਤੇ ਅਸੀਂ ਜ਼ਮੀਨ ਸਾਂਭਣ ਵਾਲੇ ਆ।
ਇਹ ਸੂਰਜ ਕਹਿੰਦਾ ਸੂਰਜ ਵਿਹੜਿਆਂ ਦੇ ਕਮੀਆਂ ਦੇ ਵਿੱਚ ਆ ਜਾ, ਇਹ ਇਹ ਸਾਡੇ ਵਿਹੜੇ ਦੇ ਵਿੱਚ ਕਮੀ ਆਉਣ ਨਹੀਂ ਦਿੰਦਾ ਭਗਵੰਤ ਮਾਨ ਜੀ।
ਭਗਵੰਤ ਮਾਨ। ਇਹ ਤਾਂ ਆਮ ਘਰਾਂ ਦਾ ਮੁੰਡਾ।
ਇਹ ਸਾਡੇ ਲਈ ਤਾਂ ਜੀ ਆਮ ਘਰਾਂ ਦਾ ਮੁੰਡਾ ਹੈ ਹੀ ਨਹੀਂ।
ਤੇ ਰਾਜੇ ਦੀ ਜ਼ਮੀਨ ਆ, ਜਦ ਕਿ ਉਹਦਾ ਵਾਲੀ ਵਾਰਸ ਹੈ ਨਹੀਂ, ਤਾਂ ਅਸੀਂ ਉਹਦੇ ਵਾਲੀ ਵਾਰਸ ਆ, ਅਸੀਂ ਉਹ ਜ਼ਮੀਨ ਨੂੰ ਸਾਂਭਾਂਗੇ, ਅਸੀਂ ਉਹ ਤੇ ਕਬਜ਼ਾ ਕਰਾਂਗੇ।
ਕਿਉਂ ਕਿਉਂ ਗ੍ਰਿਫਤਾਰ ਕੀਤਾ ਤੁਹਾਨੂੰ?
ਇਹ ਜੀ ਅਸੀਂ ਜਾ ਰਹੇ ਸੀਗੇ, ਜਿਹੜੀ ਨੌ ਸੌ ਸਤਾਈ ਕਿੱਲੇ ਜ਼ਮੀਨ ਸੀਗੀ, ਉਹਦੇ ਵਿੱਚ ਅਸੀਂ ਜੋ ਅ, ਬੇਚ ਅ, ਬੇਚਰਾਗ ਪਿੰਡ ਵਸਾਉਣ ਜਾ ਰਹੇ ਸੀਗੇ। ਇਹਨਾਂ ਨੇ ਰਾਸਤੇ 'ਚ ਵੀ ਸਾਨੂੰ ਅ, ਉੱਥੇ ਫੜ ਲਿਆ ਤੇ ਪਹਿਲਾਂ ਕਹਿੰਦੇ ਸਾਨੂੰ ਵੀ ਕਿੱਥੇ ਤੁਸੀਂ ਦੱਸੋ ਕਿੱਥੇ ਜਾਣਾ। ਅਸੀਂ ਕਿਹਾ ਵੀ ਅਸੀਂ ਤਾਂ ਜਿੱਥੇ ਤੁਸੀਂ ਲੈ ਕੇ ਜਾਵਾਂਗੇ ਉੱਥੇ ਜਾਵਾਂਗੇ।
ਤੁਸੀਂ ਆਹ ਤੁਸੀਂ ਮ- ਮਤਲਬ ਤੁਹਾਨੂੰ ਕਿੱਥੋਂ ਗ੍ਰਿਫਤਾਰ ਕੀਤਾ ਇਹ?
ਸਾਨੂੰ ਜੀ ਘਰਾਚੋਂ ਝਨੇੜੀ ਤੋਂ ਗ੍ਰਿਫਤਾਰ ਕੀਤਾ ਜੀ। ਹਾਂਜੀ।
ਤੁਸੀਂ ਜ਼ਮੀਨ ਤੇ ਚੱਲੇ ਸੀ ਉੱਥੇ?
ਹਾਂਜੀ।
ਮਤਲਬ ਪੁਲਿਸ ਅਹ, ਤਾਂ ਮਤਲਬ ਤੁਹਾਨੂੰ ਕਿਉਂ ਕਬਜ਼ਾ ਲੈਣ ਦੇਊਗੀ ਉੱਥੇ? ਪੁਲਿਸ ਕਹਿੰਦੀ ਤਾਂ ਜ਼ਮੀਨ ਹੀ ਕਿਸੇ ਹੋਰ ਦੀ ਹੈ, ਮਤਲਬ ਸਰਕਾਰ ਕਹਿ ਰਹੀ ਹੈ।
ਸਰ ਉੱਥੇ ਜ਼ਮੀਨ ਸਰ ਅਹ ਜਿਹੜੀ ਸਰਕਾਰ ਆ ਜੀ, ਉਹ ਆਪ ਦਾ ਉਹ ਕਰਨਾ ਚਾਹੁੰਦੀ ਆ ਵੀ ਸ- ਇੱਥੇ ਮੰਡੀ ਲਾਈ ਜਾਵੇ, ਕੁਝ ਹੋਰ ਕਰਿਆ ਜਾਵੇ। ਸਰ ਇਹ ਸਾਡੇ ਜਿਹੜੇ ਮਤਲਬ ਇਹ ਭਾਈਚਾਰਾ, ਇਹਨਾਂ ਦੇ ਵਿੱਚ ਨਹੀਂ ਵੰਡੀ ਜਾਊਗੀ ਇਹ ਜ਼ਮੀਨ। ਜੇ ਇਹਨਾਂ ਦੇ ਵਿੱਚ ਜ਼ਮੀਨ ਵੰਡੀ ਜਾਊਗੀ, ਸਾਡਾ ਵੀ ਹੱਕ ਸਾਨੂੰ ਮਿਲ ਜੂਗਾ। ਕਿਸੇ ਵੀ ਗਰੀਬ ਦੇ ਘਰ ਵਿੱਚ ਕਹਿੰਦੇ ਤੇ ਨਹੀਂ ਵੀ ਆ ਬੇਸ ਕੀ ਕਹਿੰਦੇ ਨੇ, ਵਿਹੜੇ ਦੇ ਕਮੀਆਂ ਵਿੱਚ ਆ ਜਾ। ਇਹ ਸੂਰਜ ਕਹਿੰਦਾ ਸੂਰਜ ਵਿਹੜਿਆਂ ਦੇ ਕਮੀਆਂ ਦੇ ਵਿੱਚ ਆ ਜਾ, ਇਹ ਇਹ ਸਾਡੇ ਵਿਹੜੇ ਦੇ ਵਿੱਚ ਕਮੀ ਆਉਣ ਨਹੀਂ ਦਿੰਦਾ ਭਗਵੰਤ ਮਾਨ ਜੀ।
ਭਗਵੰਤ ਮਾਨ। ਇਹ ਤਾਂ ਆਮ ਘਰਾਂ ਦਾ ਮੁੰਡਾ।
ਇਹ ਸਾਡੇ ਲਈ ਤਾਂ ਜੀ ਆਮ ਘਰਾਂ ਦਾ ਮੁੰਡਾ ਹੈ ਹੀ ਨਹੀਂ।
ਲੱਗਦਾ ਆਮ ਘਰਾਂ ਦੇ ਆ ਜੀ ਸਰਕਾਰ?
ਨਹੀਂ, ਕੋਈ ਆਮ ਘਰਾਂ ਸਾਡੇ ਲਈ ਕੋਈ ਆਮ ਘਰਾਂ ਦੀ ਨਹੀਂ। ਇਹ ਕਿਹੜਾ ਚੌਧਰੀਆਂ ਦਾ ਸਾਥ ਦੇ ਰਹੇ ਨੇ ਜੀ ਤੇ ਦਿੰਦੇ ਰਹਿਣਗੇ। ਅੱਜ ਅਸੀਂ ਜਦੋਂ ਬੇਗਮਪੁਰਾ ਵਸਾਉਣ ਦੀ ਜੋ ਰਸਮ ਸਾਡੀ ਹੈਗੀ ਸੀ, ਜਦੋਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਅਸੀਂ ਉੱਥੇ ਚਿਰਾਗ ਲਾ ਕੇ ਗਿਆ ਤੇ ਅੱਜ ਅਸੀਂ ਉੱਥੇ ਜਾਣਾ ਸੀ ਆਪਦਾ ਕਬਜ਼ਾ ਲੈਣ ਦੇ ਲਈ, ਜਦ ਕਿ ਨੌ ਸੌ ਸਤਾਈ ਕਿੱਲੇ ਜੋ ਜ਼ਮੀਨ ਪਈ ਆ, ਤੇ ਨਾ ਤਾਂ ਇਹ ਸਰਕਾਰ ਦੀ ਜ਼ਮੀਨ ਆ, ਉਹ ਉਹ ਇੱਕ ਰਿਆਸਤ ਦੇ ਰਾਜੇ ਦੀ ਜ਼ਮੀਨ ਸੀ ਤੇ ਨਾ ਅੱਜ ਕੋਈ ਉਹਦਾ ਵਾਲੀ ਵਾਰਸ ਆ, ਨਾ ਉੱਥੇ ਚਿਰਾਗ ਲਾਉਣ ਵਾਲਾ। ਤੇ ਅਸੀਂ ਚਿਰਾਗ ਲਾਉਣ ਵਾਲੇ ਆ ਤੇ ਅਸੀਂ ਜ਼ਮੀਨ ਸਾਂਭਣ ਵਾਲੇ ਆ। ਤੇ ਜੇ ਇਹ ਸਰਕਾਰ ਕਹਿੰਦੀ ਆ ਉਹ ਜ਼ਮੀਨ ਤੇ ਸਾਡਾ ਹੱਕ ਆ, ਅਸੀਂ ਆਪਦੀਆਂ ਉੱਥੇ ਜਾਨੀ ਕੋਈ ਮੰਡੀ ਲਾਵਾਂਗੇ ਜਾਂ ਕੋਈ ਫੈਕਟਰੀ ਲਾਵਾਂਗੇ। ਸਾਡਾ ਹੱਕ ਇਹ ਬਣਦਾ ਵੀ ਜਿਹੜੀ ਰਿਆਸਤ ਦੇ ਰਾਜੇ ਦੀ ਜ਼ਮੀਨ ਆ, ਜਦ ਕਿ ਉਹਦਾ ਵਾਲੀ ਵਾਰਸ ਹੈ ਨਹੀਂ, ਤਾਂ ਅਸੀਂ ਉਹਦੇ ਵਾਲੀ ਵਾਰਸ ਆ, ਅਸੀਂ ਉਹ ਜ਼ਮੀਨ ਨੂੰ ਸਾਂਭਾਂਗੇ, ਅਸੀਂ ਉਹ ਤੇ ਕਬਜ਼ਾ ਕਰਾਂਗੇ, ਖੇਤੀਬਾੜੀ ਅਸੀਂ ਆਪ ਕਰਾਂਗੇ।
ਕਿਵੇਂ ਕਬਜ਼ਾ ਕਰਨ ਦੇ ਦੇਣਗੇ? ਐਂ ਚੱਕ ਲਿਆਉਂਦੇ ਆ ਤਾਂ।
ਇਹ ਸਾਨੂੰ ਚੱਕ ਲਿਆਉਂਦੇ ਨੇ। ਜਦੋਂ ਇਹਨਾਂ ਨੂੰ ਡਰ ਸੀ, ਜਦੋਂ ਅਸੀਂ ਪਿੰਡਾਂ ਦੇ ਵਿੱਚੋਂ ਅੱਜ ਨਿਕਲੇ ਆ ਜੀ, ਇਹ ਜਿਹੜੇ ਸਾਡੇ ਮੇਨ ਪ੍ਰਧਾਨ ਸੀਗੇ, ਅੱਜ ਤੋਂ ਇਹ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਤਿੰਨ ਚਾਰ ਦਿਨਾਂ ਤੋਂ ਹਿਰਾਸਤਾਂ ਦੇ ਵਿੱਚ ਕਰ ਰਿਹਾ। ਕਿਸੇ ਦੇ ਘਰੇ ਤਿੰਨ ਵਜੇ ਜਾਂਦੇ ਨੇ, ਕਿਸੇ ਦੇ ਚਾਰ ਵਜੇ ਜਾਂਦੇ ਨੇ ਤੇ ਸਾਡੀਆਂ ਧੀਆਂ ਭੈਣਾਂ ਨੂੰ ਧੱਕੇ ਵੀ ਮਾਰਦੇ ਨੇ, ਅੰਦਰ ਵੜਦੇ ਨੇ। ਇਹੋ ਜਿਹੀਆਂ ਬਦਸਲੂਕੀਆਂ ਇਹ ਸਰਕਾਰ ਸਾਡੇ ਨਾਲ ਕਰ ਰਹੀ ਆ।
ਬਦਤਮੀਜ਼ੀਆਂ ਕਰ ਰਹੇ ਨੇ, ਬਦਤਮੀਜ਼ੀਆਂ ਕਰ ਰਹੇ ਨੇ।
ਅਸੀਂ ਤਿੰਨ ਜਾਣੇ ਸੀਗੇ ਜਦੋਂ ਸਾਡੇ ਘਰੇ ਆਏ ਨੇ, ਅ, ਕਹਿੰਦੇ ਤੁਸੀਂ ਹਾਂ ਦਰਵਾਜ਼ਾ ਖੋਲੋ। ਅਸੀਂ ਕਿਹਾ ਵੀ ਅਸੀਂ ਕਿਉਂ ਦਰਵਾਜ਼ਾ ਖੋਲੀਏ, ਕਿਉਂਕਿ ਅਸੀਂ ਲੇਡੀ ਇਕੱਲੀਆਂ ਸੀਗੀਆਂ। ਤੇ ਫਿਰ ਕਹਿੰਦੇ ਵੀ ਜੋ ਦਰਵਾਜ਼ਾ ਖੋਲੋ। ਅਸੀਂ ਕਿਹਾ- ਅਸੀਂ ਚਲੋ ਖੋਲਤਾ ਵੀ ਦਰਵਾਜ਼ਾ ਖੋਲਤਾ। ਕਹਿੰਦਾ ਵੀ ਹਾਂ ਤੁਹਾਡੇ ਇਹ ਘਰੇ ਇੱਕ ਪਿਆ ਸੀ, ਕਿਉਂਕਿ ਸਾਡੇ ਘਰ 'ਚ ਹਾਲਾਤ ਜਿਹੇ ਜਿਹੇ ਹੋਣਗੇ ਹੋ ਜਾਣਗੇ, ਆ ਮੰਜੇ ਵਸਾਏ ਪਏ ਨੇ, ਆ ਫਲਾਣਾ ਕਰ ਰੱਖਿਆ। ਅਸੀਂ ਕਿਹਾ ਵੀ ਜਦੋਂ ਅਸੀਂ ਪੈਣਾ ਆ, ਸਾਨੂੰ ਗਰਮੀ, ਲਾਈਟ ਭੱਜੀ ਆ, ਅਸੀਂ ਬ- ਆਦੇ ਮੰਜੇ ਬਿਸਤਰੇ ਤਾਂ ਡਾਹੁਣੇ ਨੇ, ਚਾਹੇ ਬਾਹਰ ਜਾ ਡਾਈਏ ਚਾਹੇ ਅੰਦਰ ਡਾਈਏ। ਫਿਰ ਵੀ
ਤੇ ਸਰ ਫਿਰ ਸਾਡੇ ਨਾ ਬੈੱਡਾਂ ਥੱਲੇ, ਅਮ, ਸਾਡੇ ਮੂੰਹਾਂ ਉੱਤੇ ਵੀ ਲਾਈਟਾਂ ਮਾਰੀਆਂ ਸਾਡੇ ਤਿੰਨਾਂ ਜਣੀਆਂ ਦੇ, ਬੱਚੇ ਵੀ ਪਏ ਸੀ, ਪਰ ਬੱਚਿਆਂ ਦੇ ਵੀ ਲਾਈਟਾਂ ਮਾਰੀਆਂ।
ਬੱਚੇ ਪਏ ਸੀ।
ਕਿ ਕਿਹੜੀ ਕਿਹੜੀ ਜਗ੍ਹਾ ਆਏ ਹੋ? ਨਰਮਾਣਾ।
ਨਰਮਾਣੇ ਤੋਂ ਜੀ।
ਨਰਮਾਣੇ ਤੁਸੀਂ?
ਨਰਮਾਣਾ ਜੀ।
ਨਰਮਾਣੇ ਤੁਸੀਂ?
ਬੌੜਾ ਕਲਾਂ ਤੋਂ ਜੀ।
ਤਾਂ ਵੱਖ-ਵੱਖ ਜਗ੍ਹਾ ਤੋਂ ਜਿਹੜੇ ਅਰੈਸਟ ਕਰਕੇ ਲੈ ਕੇ ਆਉਂਦੇ ਆ, ਪਹਿਲਾਂ ਵੀ ਕੀਤੇ ਆ, ਇੱਥੇ ਵੀ ਅਰੈਸਟ ਕੀਤੇ ਆ। ਤਾਂ ਹੁਣ ਇਹ ਥਾਣਾ ਅ, ਸਦਰ ਧੂਰੀ ਦੇ ਵਿੱਚ ਇਸ ਵਕਤ ਲੋਕ ਨੇ ਜਿਹੜੇ ਰਾਜੇ ਦੀ ਜ਼ਮੀਨ ਦੇ ਉੱਤੇ ਜਾ ਰਹੇ ਸੀ, ਤਾਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਵੱਖ-ਵੱਖ ਜਗ੍ਹਾ ਤੋਂ ਗ੍ਰਿਫਤਾਰੀਆਂ ਪਾਈਆਂ ਜਾ ਰਹੀਆਂ। ਕਿਉਂ ਕਿਉਂ ਗ੍ਰਿਫਤਾਰ ਕੀਤਾ ਤੁਹਾਨੂੰ?
ਇਹ ਜੀ ਅਸੀਂ ਜਾ ਰਹੇ ਸੀਗੇ, ਜਿਹੜੀ ਨੌ ਸੌ ਸਤਾਈ ਕਿੱਲੇ ਜ਼ਮੀਨ ਸੀਗੀ, ਉਹਦੇ ਵਿੱਚ ਅਸੀਂ ਜੋ ਅ, ਵੇਚ ਅ, ਬੇਚਰਾਗ ਪਿੰਡ ਵਸਾਉਣ ਜਾ ਰਹੇ ਸੀਗੇ। ਇਹਨਾਂ ਨੇ ਰਾਸਤੇ 'ਚ ਵੀ ਸਾਨੂੰ ਅ, ਉੱਥੇ ਫੜ ਲਿਆ ਤੇ ਪਹਿਲਾਂ ਕਹਿੰਦੇ ਸਾਨੂੰ ਵੀ ਕਿੱਥੇ ਤੁਸੀਂ ਦੱਸੋ ਕਿੱਥੇ ਜਾਣਾ। ਅਸੀਂ ਕਿਹਾ ਵੀ ਅਸੀਂ ਤਾਂ ਜਿੱਥੇ ਤੁਸੀਂ ਲੈ ਕੇ ਜਾਵਾਂਗੇ ਉੱਥੇ ਜਾਵਾਂਗੇ।
ਤੁਸੀਂ ਆ, ਤੁਸੀਂ ਮ- ਮਤਲਬ ਤੁਹਾਨੂੰ ਕਿੱਥੋਂ ਗ੍ਰਿਫਤਾਰ ਕੀਤਾ ਇਹ?
ਸਾਨੂੰ ਜੀ ਘਰਾਚੋਂ ਝਨੇੜੀ ਤੋਂ ਗ੍ਰਿਫਤਾਰ ਕੀਤਾ ਜੀ। ਹਾਂਜੀ।
ਤੁਸੀਂ ਜ਼ਮੀਨ ਤੇ ਚੱਲੇ ਸੀ ਉੱਥੇ?
ਹਾਂਜੀ।
ਮਤਲਬ ਪੁਲਿਸ ਅ, ਤੁਹਾ ਮਤਲਬ ਤੁਹਾਨੂੰ ਕਿਉਂ ਕਬਜ਼ਾ ਲੈਣ ਦੇਊਗੀ ਉੱਥੇ? ਪੁਲਿਸ ਕਹਿੰਦੀ ਤਾਂ ਜ਼ਮੀਨ ਹੀ ਕਿਸੇ ਹੋਰ ਦੀ ਹੈ, ਮਤਲਬ ਸਰਕਾਰ ਕਹਿ ਰਹੀ ਹੈ।
ਸਰ ਉੱਥੇ ਜ਼ਮੀਨ ਸਰ ਅ, ਜਿਹੜੀ ਸਰਕਾਰ ਆ ਜੀ ਉਹ ਆਪ ਦਾ ਉਹ ਕਰਨਾ ਚਾਹੁੰਦੀ ਆ ਵੀ ਸ- ਇੱਥੇ ਮੰਡੀ ਲਾਈ ਜਾਵੇ, ਕੁਝ ਹੋਰ ਕਰਿਆ ਜਾਵੇ। ਸਰ ਇਹ ਸਾਡੇ ਜਿਹੜੇ ਮਤਲਬ ਇਹ ਭਾਈਚਾਰਾ, ਇਹਨਾਂ ਦੇ ਵਿੱਚ ਨਹੀਂ ਵੰਡੀ ਜਾਊਗੀ ਇਹ ਜ਼ਮੀਨ। ਜੇ ਇਹਨਾਂ ਦੇ ਵਿੱਚ ਜ਼ਮੀਨ ਵੰਡੀ ਜਾਊਗੀ, ਸਾਡਾ ਵੀ ਹੱਕ ਸਾਨੂੰ ਮਿਲ ਜੂਗਾ। ਕਿਸੇ ਵੀ ਗਰੀਬ ਦੇ ਘਰ ਵਿੱਚ ਕਹਿੰਦੇ ਤੇ ਨਹੀਂ ਵੀ ਆ ਬੇਸ ਕੀ ਕਹਿੰਦੇ ਨੇ, ਵਿਹੜਿਆਂ ਦੇ ਕਮੀਆਂ ਵਿੱਚ ਆ ਜਾ, ਇਹ ਸੂਰਜ ਕਹਿੰਦਾ ਸੂਰਜ ਵਿਹੜਿਆਂ ਦੇ ਕਮੀਆਂ ਦੇ ਵਿੱਚ ਆ ਜਾ, ਇਹ ਇਹ ਸਾਡੇ ਵਿਹੜੇ ਦੇ ਵਿੱਚ ਕਮੀ ਆਉਣ ਨਹੀਂ ਦਿੰਦਾ ਭਗਵੰਤ ਮਾਨ ਜੀ।
ਭਗਵੰਤ ਮਾਨ। ਇਹ ਤਾਂ ਆਮ ਘਰਾਂ ਦਾ ਮੁੰਡਾ ਹੈ।
ਇਹ ਸਾਡੇ ਲਈ ਤਾਂ ਜੀ ਆਮ ਘਰਾਂ ਦਾ ਮੁੰਡਾ ਹੈ ਹੀ ਨਹੀਂ।
ਲੱਗਦਾ ਆਮ ਘਰਾਂ ਦੇ ਆ ਜੀ ਸਰਕਾਰ?
ਨਹੀਂ, ਕੋਈ ਆਮ ਘਰਾਂ ਸਾਡੇ ਲਈ ਕੋਈ ਆਮ ਘਰਾਂ ਦੀ ਨਹੀਂ। ਇਹ ਕਿਹੜਾ ਚੌਧਰੀਆਂ ਦਾ ਸਾਥ ਦੇ ਰਹੇ ਨੇ ਜੀ ਤੇ ਦਿੰਦੇ ਰਹਿਣਗੇ। ਅੱਜ ਅਸੀਂ ਜਦੋਂ ਬੇਗਮਪੁਰਾ ਵਸਾਉਣ ਦੀ ਜੋ ਰਸਮ ਸਾਡੀ ਹੈਗੀ ਸੀ, ਜਦੋਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਅਸੀਂ ਉੱਥੇ ਚਿਰਾਗ ਲਾ ਕੇ ਗਿਆ ਤੇ ਅੱਜ ਅਸੀਂ ਉੱਥੇ ਜਾਣਾ ਸੀ ਆਪਦਾ ਕਬਜ਼ਾ ਲੈਣ ਦੇ ਲਈ, ਜਦ ਕਿ ਨੌ ਸੌ ਸਤਾਈ ਕਿੱਲੇ ਜੋ ਜ਼ਮੀਨ ਪਈ ਆ ਤੇ ਨਾ ਤਾਂ ਇਹ ਸਰਕਾਰ ਦੀ ਜ਼ਮੀਨ ਆ, ਉਹ ਉਹ ਇੱਕ ਰਿਆਸਤ ਦੇ ਰਾਜੇ ਦੀ ਜ਼ਮੀਨ ਸੀ ਤੇ ਨਾ ਅੱਜ ਕੋਈ ਉਹਦਾ ਵਾਲੀ ਵਾਰਸ ਆ, ਨਾ ਉੱਥੇ ਚਿਰਾਗ ਲਾਉਣ ਵਾਲਾ। ਤੇ ਅਸੀਂ ਚਿਰਾਗ ਲਾਉਣ ਵਾਲੇ ਆ ਤੇ ਅਸੀਂ ਜ਼ਮੀਨ ਸਾਂਭਣ ਵਾਲੇ ਆ। ਤੇ ਜੇ ਇਹ ਸਰਕਾਰ ਕਹਿੰਦੀ ਆ ਉਹ ਜ਼ਮੀਨ ਤੇ ਸਾਡਾ ਹੱਕ ਆ, ਅਸੀਂ ਆਪਦੀਆਂ ਉੱਥੇ ਜਾਨੀ ਕੋਈ ਮੰਡੀ ਲਾਵਾਂਗੇ ਜਾਂ ਕੋਈ ਫੈਕਟਰੀ ਲਾਵਾਂਗੇ।
ਸਾਡਾ ਹੱਕ ਇਹ ਬਣਦਾ ਵੀ ਜਿਹੜੀ ਰਿਆਸਤ ਦੇ ਰਾਜੇ ਦੀ ਜ਼ਮੀਨ ਆ, ਜਦ ਕਿ ਉਹਦਾ ਵਾਲੀ ਵਾਰਸ ਹੈ ਨਹੀਂ, ਤਾਂ ਅਸੀਂ ਉਹਦੇ ਵਾਲੀ ਵਾਰਸ ਹਾਂ। ਅਸੀਂ ਉਹ ਜ਼ਮੀਨ ਨੂੰ ਸਾਂਭਾਂਗੇ, ਅਸੀਂ ਉਹ ਤੇ ਕਬਜ਼ਾ ਕਰਾਂਗੇ, ਖੇਤੀਬਾੜੀ ਅਸੀਂ ਆਪ ਕਰਾਂਗੇ।
ਕਿਵੇਂ ਕਬਜ਼ਾ ਕਰਨ ਦੇ ਦੇਣਗੇ? ਐਂ ਚੱਕ ਲਿਆਉਂਦੇ ਆ ਤਾਂ।
ਇਹ ਸਾਨੂੰ ਚੱਕ ਲਿਆਉਂਦੇ ਨੇ। ਜਦੋਂ ਇਹਨਾਂ ਨੂੰ ਡਰ ਸੀ, ਜਦੋਂ ਅਸੀਂ ਪਿੰਡਾਂ ਦੇ ਵਿੱਚੋਂ ਅੱਜ ਨਿਕਲੇ ਆ ਜੀ, ਇਹ ਜਿਹੜੇ ਸਾਡੇ ਮੇਨ ਪ੍ਰਧਾਨ ਸੀਗੇ, ਅੱਜ ਤੋਂ ਇਹ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਤਿੰਨ ਚਾਰ ਦਿਨਾਂ ਤੋਂ ਹਿਰਾਸਤਾਂ ਦੇ ਵਿੱਚ ਕਰ ਰਿਹਾ। ਕਿਸੇ ਦੇ ਘਰੇ ਤਿੰਨ ਵਜੇ ਜਾਂਦੇ ਨੇ, ਕਿਸੇ ਦੇ ਚਾਰ ਵਜੇ ਜਾਂਦੇ ਨੇ ਤੇ ਸਾਡੀਆਂ ਧੀਆਂ ਭੈਣਾਂ ਨੂੰ ਧੱਕੇ ਵੀ ਮਾਰਦੇ ਨੇ, ਅੰਦਰ ਵੜਦੇ ਨੇ। ਇਹੋ ਜਿਹੀਆਂ ਬਦਸਲੂਕੀਆਂ ਇਹ ਸਰਕਾਰ ਸਾਡੇ ਨਾਲ ਕਰ ਰਹੀ ਆ।
ਬਦਤਮੀਜ਼ੀਆਂ ਕਰ ਰਹੇ ਨੇ, ਬਦਤਮੀਜ਼ੀਆਂ ਕਰ ਰਹੇ ਨੇ।
ਅਸੀਂ ਤਿੰਨ ਜਾਣੇ ਸੀਗੇ ਜਦੋਂ ਸਾਡੇ ਘਰੇ ਆਏ ਨੇ, ਅਹ ਕਹਿੰਦੇ ਤੁਸੀਂ ਹਾਂ ਦਰਵਾਜ਼ਾ ਖੋਲੋ। ਅਸੀਂ ਕਿਹਾ ਵੀ ਅਸੀਂ ਕਿਉਂ ਦਰਵਾਜ਼ਾ ਖੋਲੀਏ, ਕਿਉਂਕਿ ਅਸੀਂ ਲੇਡੀ ਇਕੱਲੀਆਂ ਸੀਗੀਆਂ। ਤੇ ਫਿਰ ਕਹਿੰਦੇ ਵੀ ਜੋ ਦਰਵਾਜ਼ਾ ਖੋਲੋ। ਅਸੀਂ ਅਸੀਂ ਚਲੋ ਖੋਲਤਾ ਵੀ ਦਰਵਾਜ਼ਾ ਖੋਲਤਾ। ਕਹਿੰਦਾ ਵੀ ਹਾਂ ਤੁਹਾਡੇ ਇਹ ਘਰੇ ਇੱਕ ਪਿਆ ਸੀ, ਕਿਉਂਕਿ ਸਾਡੇ ਘਰ 'ਚ ਹਾਲਾਤ ਜਿਹੇ ਜਿਹੇ ਹੋਣਗੇ ਹੋ ਜਾਣਗੇ, ਆ ਮੰਜੇ ਵਸਾਏ ਪਏ ਨੇ, ਆ ਫਲਾਣਾ ਕਰ ਰੱਖਿਆ। ਅਸੀਂ ਕਿਹਾ ਵੀ ਜਦੋਂ ਅਸੀਂ ਪੈਣਾ ਆ, ਸਾਨੂੰ ਗਰਮੀ ਲਾਈਟ ਭੱਜੀ ਆ, ਅਸੀਂ ਆਦੇ ਮੰਜੇ ਬਿਸਤਰੇ ਤਾਂ ਡਾਹੁਣੇ ਨੇ, ਚਾਹੇ ਬਾਹਰ ਜਾ ਡਾਈਏ ਚਾਹੇ ਅੰਦਰ ਡਾਈਏ। ਫਿਰ ਵੀ
ਤੇ ਸਰ ਫਿਰ ਸਾਡੇ ਨਾ ਬੈੱਡਾਂ ਥੱਲੇ, ਅਮ, ਸਾਡੇ ਮੂੰਹਾਂ ਉੱਤੇ ਵੀ ਲਾਈਟਾਂ ਮਾਰੀਆਂ ਸਾਡੇ ਤਿੰਨਾਂ ਜਣੀਆਂ ਦੇ।
ਬੱਚੇ ਪਏ ਸੀ।
ਬੱਚੇ ਵੀ ਪਏ ਸੀ, ਪਰ ਬੱਚਿਆਂ ਦੇ ਵੀ ਲਾਈਟਾਂ ਮਾਰੀਆਂ।
ਕਿ ਕਿਹੜੀ ਕਿਹੜੀ ਜਗ੍ਹਾ ਆਏ ਹੋ ਤੁਸੀਂ? ਨਰਵਾਣੇ ਤੋਂ ਜੀ। ਨਰਵਾਣੇ ਤੁਸੀਂ?
ਨਰਮਾਣਾ ਜੀ।
ਨਰਵਾਣੇ ਤੁਸੀਂ?
ਬੌੜਾ ਕਲਾਂ ਤੋਂ ਜੀ।
ਤਾਂ ਵੱਖ-ਵੱਖ ਜਗ੍ਹਾ ਤੋਂ ਜਿਹੜੇ ਅਰੈਸਟ ਕਰਕੇ ਲੈ ਕੇ ਆਉਂਦੇ ਆ, ਪਹਿਲਾਂ ਵੀ ਕੀਤੇ ਆ, ਇੱਥੇ ਵੀ ਅਰੈਸਟ ਕੀਤੇ ਆ। ਤਾਂ ਹੁਣ ਇਹ ਥਾਣਾ ਅ, ਸਦਰ ਧੂਰੀ ਦੇ ਵਿੱਚ ਇਸ ਵਕਤ ਲੋਕ ਨੇ ਜਿਹੜੇ ਰਾਜੇ ਦੀ ਜ਼ਮੀਨ ਦੇ ਉੱਤੇ ਜਾ ਰਹੇ ਸੀ, ਤਾਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਵੱਖ-ਵੱਖ ਜਗ੍ਹਾ ਤੋਂ ਗ੍ਰਿਫਤਾਰੀਆਂ ਪਾਈਆਂ ਜਾ ਰਹੀਆਂ।